ਕਿ ਮੈਂ ਚਾਹੇ ਅੱਜ ਹੱਸਦਾ ਖੇਡਦਾ ਹਾਂ, ਪਰ ਇੱਕ ਦਿਨ ਐਸਾ ਆਊਗਾ, ਕਈ ਰੋਣਗੇ, ਮੈਨੂੰ ਪਿੱਟਣਗੇ। ਮੈਂ ਖੁਦ ਨਹਾ ਕੇ ਟੌਰ ਸ਼ੌਕੀਨੀ ਲਾਵਾਂ, ਪਰ ਇੱਕ ਦਿਨ ਐਸਾ ਆਊਗਾ, ਕਈ ਨਹਾਉਣ ਲਈ ਮੈਨੂੰ ਚੁੱਕਣਗੇ। ਮੈਂ ਅੱਜ ਕੱਪੜੇ ਪਾਵਾਂ ਰੰਗ ਬਰੰਗੇ, ਪਰ ਇੱਕ ਦਿਨ ਐਸਾ ਆਊਗਾ, ਮੈਥੋਂ ਮਨਪਸੰਦ ਨਹੀਂ ਪਾ ਹੋਣੀ, ਲੋਕ ਮੇਰੇ ਤੇ ਚਿੱਟਾ ਕਫਨ ਸੁੱਟਣਗੇ। ਮੈਂ ਖੁਦ ਤੁਰ ਕੇ ਜਾਵਾਂ ਜਿੱਥੇ ਜਾਵਾਂ, ਪਰ ਇੱਕ ਦਿਨ ਐਸਾ ਆਊਗਾ ਕਿ ਚਾਰ ਮੋਢੇ ਮੈਨੂੰ ਚੁੱਕਣਗੇ। ਮੈਂ ਥੋੜ੍ਹਾ ਹੱਥ ਸੜੇ ਤੋਂ ਅੱਜ ਲਵਾਂ ਦਵਾਈਆਂ, ਪਰ ਇੱਕ ਦਿਨ ਐਸਾ ਆਊਗਾ, ਲੋਕ ਸਾੜ ਕੇ ਮੈਨੂੰ ਰਾਖ ਮੇਰੀ ਨੂੰ ਚੱਲਦੇ ਪਾਣੀ ਵਿੱਚ ਸੁੱਟਣਗੇ।
ਮੈਂ ਕੁੱਜੇ ਵਿੱਚ ਆਊਂਗਾ ਸਵਾਹ ਬਣ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾਹ।